ਗਿੱਦੜਬਾਹਾ ਦੇ ਪਿੰਡ ਮਧੀਰ ਦੇ ਸੰਪੂਰਨ ਸਿੰਘ ਤੇ ਹੋਇਆ ਜਾਨਲੇਵਾ ਹਮਲਾ। ਕੁਝ ਪੁਰਾਣੀ ਰੰਜਿਸ਼ਬਾਜੀ ਨੂੰ ਲੈ ਕੇ ਮਨਪ੍ਰੀਤ ਸਿੰਘ, ਜੋ ਕਿ ਮੈਂਬਰ ਪੰਚ ਨੇ ਮੌਕੇ ਦੇ, ਉਹਨਾਂ ਵੱਲੋਂ ਸੰਪੂਰਨ ਸਿੰਘ ਤੇ ਉਸ ਦੀ ਘਰਵਾਲੀ ਤੇ ਕੀਤਾ ਜਾਨਲੇਵਾ ਹਮਲਾ ਅਤੇ ਸੰਪੂਰਨ ਸਿੰਘ ਦੀ ਘਰਵਾਲੀ ਦੀ ਇੱਜ਼ਤ ਤੇ ਹੱਥ ਪਾਉਣ ਦੀ ਕੀਤੀ ਗਈ ਕੋਸ਼ਿਸ਼, ਜਿਸ ਨੂੰ ਲੈ ਕੇ ਕੀ ਕਹਿੰਦੇ ਨੇ ਸੰਪੂਰਨ ਸਿੰਘ, ਉਹ ਵੀ ਸੁਣਾਉਂਦੇ ਹਾਂ। ਇਸ ਸੰਬੰਧੀ ਜਦੋਂ ਅਸੀਂ ਉਹਨਾਂ ਨਾਲ ਗੱਲ ਕਰਨੀ ਚਾਹੀ ਮਨਪ੍ਰੀਤ ਜੀ ਨਾਲ, ਤਾਂ ਉਹਨਾਂ ਵੱਲੋਂ ਜਵਾਬ ਦੇ ਦਿੱਤਾ ਗਿਆ। ਹੋਰ ਕੀ ਕਹਿੰਦੇ ਨੇ ਸੰਪੂਰਨ ਸਿੰਘ, ਸੁਣਦੇ ਹਾਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੰਪੂਰਨ ਸਿੰਘ ਆ ਬਾਈ ਜੀ।
ਅੱਛਾ, ਕੀ ਵਾਕਿਆ ਤੁਹਾਡੇ ਨਾਲ?
ਬਾਈ ਜੀ, ਕੋਈ ਵੀ ਗੱਲ ਨਹੀਂ ਸੀ। ਪਹਿਲਾਂ ਰੌਲਾ ਸੀਗਾ ਥੋੜ੍ਹਾ ਜਿਹਾ ਸਾਡਾ ਕਿਸੇ ਨਾਲ ਗੁਆਂਢ 'ਚ, ਤੇ ਉਹਦੀ ਰੰਜਿਸ਼ਬਾਜੀ ਦੇ ਵਿੱਚ ਮੇਰੇ ਤੇ ਇੱਕ ਪਰਚਾ ਵੀ ਚੱਲੀ ਜਾਂਦਾ ਪਹਿਲਾਂ ਵੀ, ਜਿਹੜਾ ਕਿ ਇਹਨਾਂ ਨੇ ਪਵਾਇਆ ਹੋਇਆ ਜਾਲੀ।
ਹੂੰ।
ਇੱਕ ਮੇਰੀ ਜਗ੍ਹਾ ਦਾ ਕੇਸ ਚੱਲੀ ਜਾਂਦਾ।
ਕਿਹਨਾਂ ਨੇ ਪਵਾਇਆ ਜਾਲੀ?
ਇਹ ਪਿੰਡ ਮੇਰਾ ਮਧੀਰ ਹੈ ਜੀ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਜੀ।
ਕਿਹੜਾ ਪਿੰਡ ਹੈ? ਅੱਛਾ।
ਤੇ ਮਨਪ੍ਰੀਤ ਸਿੰਘ ਸਨ of Sarjit Singh ਹੈ ਜੀ, ਸਰਜੀਤ ਸਿੰਘ ਸਨ of Chaggar Singh ਜੀ, ਤੇ ਲਵਪ੍ਰੀਤ ਸਿੰਘ ਹੈ ਜੀ, ਮਨਪ੍ਰੀਤ ਦਾ ਬੇਟਾ ਜੀ।
ਹੂੰ।
ਇੱਕ ਖੁਸ਼ਕਰਨ ਸਿੰਘ ਆ, ਸੁਖਮੰਦਰ ਸਿੰਘ ਦਾ ਬੇਟਾ ਜੀ। ਇੱਕ ਗੁਰਸੇਵਕ ਸਿੰਘ ਹੈ ਜੀ, ਸੁਖਮੰਦਰ ਸਿੰਘ ਦਾ ਬੇਟਾ ਜੀ। ਇੱਕ ਸੇਵਕ ਸਿੰਘ, ਗੁਰਸੇਵਕ ਸਿੰਘ ਦਾ ਬੇਟਾ ਹੈਗਾ ਮਨਜਿੰਦਰ ਸਿੰਘ ਜੀ। ਇੱਕ ਮਨਪ੍ਰੀਤ ਦੀ ਵਾਈਫ ਹੈ ਜਸਪਿੰਦਰ ਕੌਰ। ਇਹ ਸੀਗੇ ਜੀ। ਮੈਂ ਬਸ ਮਿਸਿਜ ਵਾੜੇ 'ਚ ਗਏ ਸੀਗੇ ਜੀ ਪਸ਼ੂ ਚੋਣ ਲਈ, ਪਸ਼ੂ ਚੋਣ ਲਈ ਗਏ ਸੀਗੇ। ਇਹਨਾਂ ਨੇ ਆ ਕੇ ਜੀ ਉਦੋਂ ਬਾਅਦ ਦੇ ਵਿੱਚ ਕੁਛ ਵੀ ਗੱਲ ਨਹੀਂ ਹੋਈ, ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਤਿੰਨ ਜਣੇ ਸੜਕ ਵਾਲੀ ਸਾਈਡ ਖੜ੍ਹ ਗਏ ਜੀ, ਤਿੰਨ ਜਣੇ ਖੜ੍ਹ ਗਏ ਆਪਦੇ ਘਰ ਤੋਂ ਦੂਜੀ ਸਾਈਡ। ਮੇਰਾ ਯਾਨੀ ਕਿ ਘਰ ਵਿਚਾਲੋਂ ਘੇਰਿਆ ਗਿਆ ਜੀ ਦੋਨਾਂ ਪਾਸੇ ਤੋਂ। ਮਿਸਿਜ ਜੀ ਨੇ ਮੈਨੂੰ ਫੋਨ ਕਰਤਾ, ਕਹਿੰਦੇ ਕਿੱਥੇ ਜਾ ਕੇ? ਮੈਂ ਕਿਹਾ ਮੈਂ ਅੱਡੇ 'ਤੇ ਹੈਗਾ। ਕਹਿੰਦੇ ਕਿ ਮੈਨੂੰ ਡਰ ਲੱਗੀ ਜਾਂਦਾ, ਗਾਲਾਂ ਕੱਢੀ ਜਾਂਦੇ ਆ ਤੇ ਵੀ ਮੇਰੇ ਮਾਰਨ ਨਾ, ਤੁਸੀਂ ਘਰੇ ਇੱਧਰ ਆ ਜਾਓ ਵਾੜੇ 'ਚ। ਮੈਂ ਜੀ ਵਾੜੇ 'ਚ ਮੋਟਰਸਾਈਕਲ ਲੈ ਕੇ ਸਿੱਧਾ ਵਾੜੇ ਦੇ ਵਿੱਚ ਪਹੁੰਚਿਆ ਜੀ। ਵਾੜੇ 'ਚ ਪਹੁੰਚਦਾ ਸਾਰ ਹੀ ਜੀ, ਜਦੋਂ ਮੈਂ ਵਾੜੇ ਦੇ ਵਿੱਚ ਖੜ੍ਹਾ ਜੀ, ਜਾਂਦਿਆਂ ਸਾਰ ਹੀ ਉਸੇ ਟਾਈਮ ਇਹਨਾਂ ਨੇ ਵਾਕਾ ਸ਼ੁਰੂ ਕਰਤਾ ਜੀ। ਮਗਰੇ ਆ ਕੇ ਤਿੰਨੇ ਜਾਣੇ, ਮਨਪ੍ਰੀਤ, ਸੇਵਕ ਤੇ ਖੁਸ਼ਾ ਜੀ, ਇਹਨਾਂ ਤਿੰਨਾਂ ਨੇ ਭੱਜ ਗਿਆ ਕੇ ਤੇ ਮਨਪ੍ਰੀਤ ਦੀ ਬਹੂ ਬੋਲਦੀ ਆ ਕਿ ਪਾਪਾ ਪਿਸਤੌਲ ਚੱਕ ਲਿਆ। ਉਹਨੇ ਇਹ ਗੱਲ ਕਹਿਤੀ ਤੇ ਉਹ ਆ ਕੇ ਮੋਟਰਸਾਈਕਲ ਸੱਟਤਾ ਜੀ, ਮੋਟਰਸਾਈਕਲ ਕੁੱਟਣ ਲੱਗ ਗਏ ਜੀ, ਗਾਲਾਂ ਕੱਢਣ ਲੱਗ ਗਏ, ਜਿਸ ਦੀ ਮੇਰੇ ਕੋਲ ਵੀਡੀਓ ਵੀ ਹੈਗੀ ਹੈ ਜੀ, ਥੋੜ੍ਹੀ ਜਿਹੀ ਕਲਿੱਪ ਬਣੀ ਹੈ, ਫੋਨ 'ਤੇ ਬਣਾਈ ਸੀਗੀ। ਮੇਰਾ ਕੈਮਰਾ ਵੀ ਭੰਨਿਆ ਹੋਇਆ ਜੀ, ਮੋਟਰਸਾਈਕਲ ਵੀ ਭੰਨਤਾ। ਮੇਰੇ ਘਰੇ ਵੜ ਕੇ ਜੀ ਵਾਰ ਕਰਿਆ, ਮੇਰੇ ਸਿਰ 'ਚ ਸੱਟ ਮਾਰੀ ਆ, ਮਿਸੀ ਦੇ ਕੱਪੜੇ ਪਾੜੇ ਆ, ਉਹਨਾਂ ਨੂੰ ਕੁੱਟਿਆ, ਮੇਰੇ ਬੇਟੇ ਦੇ ਹੀ ਮਾਰਨ ਪੈ ਗਏ ਸੀਗੇ। ਜਦੋਂ ਮੈਂ ਬੇਟੇ ਦਾ ਬਚਾਅ ਕਰਨ ਲੱਗਾ ਤਾਂ ਪਿੱਛੋਂ ਮੇਰੇ ਤੇਜ਼ਧਾਰ ਹਥਿਆਰ ਨਾਲ ਵਾ- ਵਾਰ ਕਰਤਾ, ਜਿਹਦੇ ਮੇਰੇ ਤੇਰਾਂ ਚੌਦਾਂ ਟਾਂਕੇ ਵੀ ਲੱਗੇ ਹੋਏ ਆ ਸਰ ਜੀ। ਤੇ ਬਾਕੀ ਊਂ ਵੀ ਆ ਗੁੱਟ 'ਤੇ ਵੀ ਹੈ ਜੀ, ਇੱਧਰ ਵੀ ਆ, ਬਾਂਹ 'ਤੇ ਵੀ ਆ ਸੱਟਾਂ ਜੀ, ਲੱਤ 'ਤੇ ਵੀ ਵੱਜੀ ਸੀਗੀ ਜੀ, ਢੂਈ ਵੀ ਵੱਜੀ ਆ ਦੋ ਤਿੰਨ ਡੰਡੇ ਜੀ, ਮਿੱਸੀ ਦੇ ਵੀ ਇਸੇ ਤਰ੍ਹਾਂ ਹੀ ਵੱਜਿਆ ਜੀ। ਤੇ ਕੁਛ ਐਤਕੀ ਮੈਂ ਬੀਜੇਪੀ ਸਰਕਾਰ ਦੀ ਮੰਨ ਕੇ ਚਲੋ ਸਪੋਰਟ ਕਰੀ ਸੀਗੀ ਜੀ, ਉਸੇ ਕਰਕੇ ਰੰਜਿਸ਼ਬਾਜੀ ਦਾ ਕੰਮ ਚੱਲੀ ਜਾਂਦਾ। ਪਹਿਲਾਂ ਮੇਰੇ ਮੈਂਬਰੀ ਦੇ ਕਾਗਜ਼ ਭਰੇ ਸੀਗੇ ਜੀ, ਉਹ ਵੀ ਡਿੰਪੀ ਸਿੰਘ ਨੇ ਢਿੱਲੋਂ ਨੇ ਰੱਖ ਲਓ ਜਾਂ ਭਗਵੰਤ ਮਾਨ ਨੇ ਰੱਖ ਲਓ, ਵੀ ਝਾੜੂ ਵਾਲਿਆਂ ਦੀ ਸਰਕਾਰ ਨੇ ਮੇਰੇ ਕਾਗਜ਼ ਰੱਦ ਕਰਤੇ ਸੀਗੇ ਜੀ। ਰੱਦ ਕਰਕੇ ਉੱਥੇ ਮਨਪ੍ਰੀਤ ਸਿੰਘ ਜਿਹਦੇ ਨਾਲ ਮੇਰੀ ਲੜਾਈ ਆ, ਉਸੇ ਨੂੰ ਹੀ ਮੈਂਬਰ ਬਣਾਤਾ ਜੀ ਇਹਨਾਂ ਨੇ। ਵੋਟਾਂ ਵੀ ਨਹੀਂ ਪੈਣ ਦਿੱਤੀਆਂ, ਜਦ ਕਿ ਅਸੀਂ ਚਾਰ ਜਾਣੇ ਮੈਂਬਰੀ ਦੇ ਵਿੱਚ ਕਾਗਜ਼ ਭਰੇ ਸੀਗੇ। ਉਹ ਰੰਜਿਸ਼ਬਾਜੀ ਤੁਰੀ ਆਉਂਦੀ ਹੈ ਜੀ ਤੋਂ ਦੋ ਸਾਲ ਪਹਿਲਾਂ ਹੀ ਤੁਰੀ ਆਉਂਦੀ ਹੈ ਜੀ। ਮੇਰਾ ਕੇਸ ਚੱਲੀ ਜਾਂਦਾ, ਸਟੇ ਆ ਮੇਰੇ ਕੋਲ ਜੀ ਘਰ ਦਾ। ਇਹ ਹੁਣ ਵੀ ਇਹਨਾਂ ਨੇ ਪਰਸੋਂ ਮੈਨੂੰ ਇਹ ਧਮਕੀ ਦਿੱਤੀ ਹੈ ਵੀ ਤੈਨੂੰ ਅਸੀਂ ਪਿੰਡ ਦੇ ਵਿੱਚ ਰਹਿਣ ਨਹੀਂ ਦੇਣਾ। ਕੱਲ੍ਹ ਵੀ ਪਿੰਡ ਦੀ ਪੰਚਾਇਤ ਇਹ ਗੱਲ ਕਹਿ ਕੇ ਗਈ ਹੈ ਕਿ ਸਰਕਾਰੀ ਕੰਮਾਂ 'ਚ ਵਿਘਨ ਪਾਉਂਦਾ ਹੈ ਤੇ ਅਸੀਂ ਇਹਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦੇਣਾਗਾ, ਇਹਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਐਸਐਚਓ ਦੀ ਇਹ ਧਮਕੀ ਹੈ ਜੀ ਸਾਨੂੰ ਸਾਫ਼-ਸਾਫ਼ ਜੀ।
ਨਹੀਂ, ਐਸਐਚਓ ਨੇ ਕਿਉਂ ਇਹ ਧਮਕੀ ਦਿੱਤੀ?
ਐਸਐਚਓ ਨੇ ਕਿਹਾ, ਕਹਿੰਦਾ ਕਿ ਮੈਂ ਤੁਹਾਡਾ ਕੋਈ ਬਿਆਨ ਨਹੀਂ ਲੈਂਦਾ, ਮੇਰੇ ਰਿਸ਼ਤੇਦਾਰ ਗਏ ਸੀਗੇ ਜੀ, ਤੇ ਕਹਿੰਦਾ ਵੀ ਮੈਂ ਮੈਂ ਕੋਈ ਬਿਆਨ ਨਹੀਂ ਲੈਣਾ, ਤੁਸੀਂ ਰਾਜੀਨਾਮਾ ਕਰ ਲਓ ਕਹਿੰਦਾ। ਤੇ ਮੇਰੇ ਸਾਲੇ ਨੂੰ ਇੱਥੋਂ ਤੱਕ ਬੋਲਿਆ, ਕਹਿੰਦਾ ਤੂੰ ਗੁੰਡਾ ਹੈ।
ਕੀ ਨਾਂ ਤੁਹਾਡੇ ਸਾਲੇ ਦਾ?
ਮਨਜੀਤ ਸਿੰਘ ਹੈ ਜੀ।
ਅੱਛਾ।
ਉਹ ਗਿਆ ਸੀ, ਇੱਕ ਮੇਰਾ ਬਲਜਿੰਦਰ ਸਿੰਘ ਸਾਲਾ, ਦੋ ਸਾਲੇ ਗਏ ਸੀ ਜੀ ਮੇਰੇ, ਦੋਵਾਂ ਨੂੰ ਇਸੇ ਤਰ੍ਹਾਂ ਬੋਲੇ।
ਹੂੰ।
ਉਸ ਦਿਨ ਕੰਪਲੇਂਟ ਕਰਨ ਗਏ ਰਾਤ ਨੂੰ ਜੀ, ਇੱਕ ਸੌ ਬਾਰਾਂ ਤੇ ਕੰਪਲੇਂਟ ਮੈਂ ਕਰੀ ਜੀ। ਉਸ ਤੋਂ ਬਾਅਦ ਮਿੱਸੀ ਗਏ ਥਾਣੇ ਦੇ ਵਿੱਚ ਕੰਪਲੇਂਟ ਕਰਨ, ਉੱਥੇ ਵੀ ਦੋ ਮੁਲਾਜ਼ਮਾਂ ਨੂੰ ਤਾਂ ਵਧੀਆ ਗਾਈਡ ਕਰਿਆ ਜੀ ਇਹਨਾਂ ਨੂੰ। ਇੱਕ ਮੁਲਾਜ਼ਮ ਉੱਥੇ ਵੀ ਇਸ ਤਰ੍ਹਾਂ ਬੋਲਿਆ, ਕਹਿੰਦਾ ਇਹਨਾਂ ਨੂੰ ਕੋਈ ਕੰਪਲੇਂਟ ਨਾ ਲਿਖ, ਕਹਿੰਦਾ ਇਹ ਤਾਂ ਜਾਲੀ ਕੰਪਲੇਂਟ ਆ, ਕਹਿੰਦਾ ਇੱਥੇ ਨਾਂ ਲਿਖਣ ਨੂੰ ਕੀ ਆ, ਕਹਿੰਦਾ ਕਿਰਾ ਕਾਰਜੀ ਕੰਪਲੇਂਟ ਆ, ਕਹਿੰਦਾ ਫੜ ਲੈ ਕਿਰਾ ਕਰੀ ਤੂੰ ਕਹਿੰਦਾ। ਉੱਥੇ ਵੀ ਇਹ ਗੱਲ ਹੋਈ ਹੈ ਜੀ।
ਅੱਛਾ
ਉਹ ਨਾਮ ਨਹੀਂ ਜਾਣਦੇ ਗੇ ਇਹ, ਪਰ ਬੰਦੇ ਨੂੰ ਸਿਆਣਦੇ ਜੀ।
ਅੱਛਾ।
ਹਾਂ, ਤੇਰਾਂ ਤਰੀਕ ਦੀ ਨਾਈਟ ਦੇ ਡਿਊਟੀ ਤੇ ਸੀਗਾ ਜਿਹੜਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਜੀ, ਸਾਡਾ ਇਨਸਾਫ ਮਿਲਣਾ ਚਾਹੀਦਾ ਜੀ। ਹੁਣ ਨਾ ਤਾਂ ਕੋਈ ਮੰਨ ਕੇ ਅੱਜ ਤੱਕ ਮੇਰੇ ਬਿਆਨ ਲਿਖੇ ਗਏ ਜੀ ਕਿਸੇ ਵੀ ਪੁਲਿਸ ਮੁਲਾਜ਼ਮ ਨੇ ਆ ਕੇ ਜੀ ਇੱਥੇ, ਤੇ ਨਾ ਮੰਨ ਕੇ ਚਲੋ ਕੋਈ ਡਾਕਟਰ ਨੂੰ ਆ ਤੁਸੀਂ ਦੇਖਿਆ ਹੀ ਆ ਦੋ ਮਿੰਟ ਪਹਿਲਾਂ ਡਾਕਟਰ ਕਿਸ ਤਰ੍ਹਾਂ ਵਿਵਹਾਰ ਕਰ ਰਿਹਾ ਸੀ ਕਿ ਤੁਸੀਂ ਜਾਂਦੇ ਰਹੋ, ਤੁਹਾਡੇ ਕੋਈ ਬਿਆਨ ਨਹੀਂ ਲਿਖਣਾ ਆਉਂਦਾ ਗਾ ਇੱਥੇ, ਤੁਹਾਡਾ ਕੁਛ ਨਹੀਂ ਟੁੱਟਿਆ, ਤੁਹਾਡੇ ਕੋਈ ਅਸੀਂ ਰਾੜ ਨਹੀਂ ਪਾਉਣੀ, ਕੋਈ ਤੁਹਾਡਾ ਆਪਰੇਸ਼ਨ ਨਹੀਂ ਕਰਨਾ ਗਾ, ਤੁਸੀਂ ਬਿਲਕੁਲ ਸਹੀ ਹੋ, ਤੁਸੀਂ ਜਾ ਸਕਦੇ ਹੋ, ਤੁਸੀਂ ਜਾਣ ਕੇ ਪਏ ਹੋ, ਸਾਡੇ ਨੂੰ ਪੰਦਰਾਂ ਦਿਨ ਪਏ ਰਹੋ।
ਹੂੰ ਹੂੰ।
ਡਾਕਟਰ ਦੀ ਲੈਂਗੁਏਜ ਵੀ ਇਹ ਆ ਰਹੀ ਹੈ, ਪਤਾ ਲੱਗਦਾ ਸਾਫ਼-ਸਾਫ਼ ਵੀ ਉਹ 'ਤੇ ਵੀ ਪ੍ਰੈਸ਼ਰ ਪਾ ਰਹੇ ਆ ਜੀ। ਇਸੇ ਕਰਕੇ ਗਿੱਦੜਬਾਹਾ ਰੈਫਰ, ਗਿੱਦੜਬਾਹਾ ਜਦੋਂ ਮੈਂ ਦਾਖਲ ਹੋਇਆ ਜੀ, ਮੇਰੀ ਮਿਸਿਜ ਨੂੰ ਉਹਨਾਂ ਨਾਲ ਦੇ ਨਾਲ ਹੀ ਛੁੱਟੀ ਕਰਤੀ ਸੀ, ਕਹਿੰਦੇ ਵੀ ਜਾਓ ਤੁਸੀਂ ਘਰੇ, ਅਸੀਂ ਦਾਖਲ ਨਹੀਂ ਕਰਦੇ। ਮਿਸਿਜ ਨੂੰ ਦਾਖਲ ਨਹੀਂ ਕਰਿਆ ਜੀ, ਮੈਂ ਰੈਫਰ ਕਰਾ ਲਿਆ ਬਠਿੰਡੇ ਦਾ ਜੀ। ਇਹ ਉੱਥੇ ਨਾਲ ਦੇ ਨਾਲ ਡਾਕਟਰ ਨੂੰ ਇਹ ਫੋਨ ਆਉਣੇ ਸ਼ੁਰੂ ਹੋ ਗਏ ਵੀ ਤੁਸੀਂ ਇੱਦਾਂ ਕਰੋ, ਇਹਨੂੰ ਰੈਫਰ ਨਾ ਕਰੋ, ਇਹਨੂੰ ਦਾਖਲ ਤੋਂ ਵੀ ਡਿਸਚਾਰਜ ਕਰੋ, ਇਹਨੂੰ ਘਰੇ ਭੇਜ ਦਿਓ, ਕਹਿੰਦੇ ਵੀ ਕਹਿ ਦਿਓ ਵੀ ਇਹਦੇ ਸੱਟ ਹੈ ਨਹੀਂ। ਫਿਰ ਮੈਂ ਬਠਿੰਡਾ ਦਾਖਲ ਹੋਇਆ ਜੀ ਆ ਕੇ। ਇੱਥੇ ਮੈਨੂੰ ਮੰਨ ਕੇ ਲਓ ਆਏ ਨੂੰ ਤਿੰਨ ਦਿਨ ਹੋ ਗਿਆ, ਮੇਰੇ ਟੀਕੇ ਜ਼ਰੂਰ ਲੱਗਿਆ ਜੀ ਤਿੰਨ, ਮੇਰੇ ਹੋਰ ਕੋਈ ਪੁੱਛਗਿੱਛ ਨਹੀਂ ਕਿਸੇ ਤਰ੍ਹਾਂ ਦੀ, ਕਿਸੇ ਡਾਕਟਰ ਨੇ ਕੋਈ ਕੋਈ ਵੀ ਪਤਾ ਨਹੀਂ ਆ। ਡਾਕਟਰ ਵੀ ਇਸੇ ਤਰ੍ਹਾਂ ਪੁਰ ਤਿਆਰ ਕਰਦੇ। ਕੱਲ੍ਹ ਮੈਂ ਐਕਸਰੇ ਨਹੀਂ ਕਰਾਏ, ਲੇਟ ਸੀ ਕਿਉਂਕਿ ਮੇਰੇ ਕੋਲ ਕੋਈ ਹੈ ਨਹੀਂ ਸੀਗਾ ਜੀ। ਮਿਸਿਜ ਨੂੰ ਕੱਲ੍ਹ ਪੁਲਿਸ ਫੜਨ ਚੱਲੀ ਸੀ, ਕਹਿੰਦੇ ਕਿ ਵੀ ਇਹਨੂੰ ਫੜ ਕੇ ਲਿਆਓ, ਦੋ ਘੰਟੇ ਅੰਦਰ ਬਹਾਓ।
ਅੱਛਾ।
ਇਸੇ ਕਰਕੇ ਉਹਨਾਂ ਨੇ ਇਹਨਾਂ ਨੂੰ ਮੰਨ ਕੇ ਲਓ ਹਟਵਾਇਆ ਸੀਗਾ ਥਾਣੇ ਉੱਥੋਂ, ਉਹ ਦਾਖਲ ਨਹੀਂ ਹੋਣ ਦਿੱਤਾ ਸੀ ਵੀ ਇਹਨੂੰ ਅੰਦਰ ਬਹਾਵਾਂਗੇ ਤੇ ਇਹ ਤੋਂ ਬਿਆਨ ਲਿਖਵਾਵਾਂਗੇ ਤੇ ਰਾਜੀਨਾਮਾ ਕਰਾ ਲਾਂਗੇ।
ਇਹ ਫਿਰ ਪਾਰਟੀ ਬਾਜੀ ਦਾ ਚੱਕਰ ਹੋ
ਫੁੱਲ ਪਾਰਟੀ ਬਾਈ ਦਾ ਜੀ, ਪੂਰਾ ਪ੍ਰੋਪਰ ਹੀ ਪੂਰਾ ਜੀ।
ਮੌਕੇ ਦੀ ਸਰਕਾਰ ਦਾ ਫਾਇਦਾ ਉਠਾ ਰਹੇ ਹੈ।
ਮੌਕੇ ਫੁੱਲ ਫਾਇਦਾ ਉਠਾ ਰਿਹਾ ਜੀ ਪੂਰਾ ਪ੍ਰੋਪਰ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਇਨਸਾਫ ਚਾਹੀਦਾ ਜੀ ਸਾਨੂੰ, ਇਨਸਾਫ ਮਿਲਣਾ ਚਾਹੀਦਾ ਜੀ।
ਕੋਈ ਬੀਜੇਪੀ ਦਾ ਲੀਡਰ ਨਹੀਂ ਆਇਆ? ਤੁਸੀਂ ਬੀਜੇਪੀ ਦੀ ਸਪੋਰਟ ਕੀਤੀ ਹੈ, ਕੋਈ ਬੀਜੇਪੀ ਦਾ ਲੀਡਰ ਨਹੀਂ ਆਇਆ ਹੁਣ ਮੌਕੇ ਤੇ?
ਹਜੇ ਤੱਕ ਹਜੇ ਤੱਕ ਕੋਈ ਨਹੀਂ ਆਇਆ ਸਰ ਜੀ।
ਅੱਛਾ।
ਹਾਂਜੀ, ਫੋਨ ਤੇ ਗੱਲਾਂ।
ਕੋਈ ਤੁਹਾਡੇ ਬਿਆਨ ਲੈਣ ਵੀ ਨਹੀਂ ਆਇਆ ਪੁਲਿਸ ਵਾਲਾ?
ਕੋਈ ਬਿਆਨ ਲੈਣ ਨਹੀਂ ਆਇਆ, ਕੋਈ ਨਹੀਂ ਆਇਆ ਜੀ, ਨਾ ਕੋਈ ਪੁਲਿਸ ਮੁਲਾਜ਼ਮ ਤੇ ਨਾ ਕੋਈ ਹੋਰ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਨੂੰ ਇਨਸਾਫ ਚਾਹੀਦਾ ਜੀ, ਉਹਨਾਂ ਨੂੰ ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਜੀ। ਜੋ ਧਾਰਾਂ ਲੱਗਦੀਆਂ ਉਹ ਲਾਈਆਂ ਜਾਣ। ਮੇਰਾ ਜੋ ਨੁਕਸਾਨ ਹੋਇਆ ਘਰੇ ਜੀ, ਭੰਨ ਤੋੜ ਕਰੀ ਹੈ, ਸਾਰਾ ਉਹ ਸਰਕਾਰ ਨੂੰ ਉਹਨਾਂ ਤੇ ਪਾਉਣਾ ਚਾਹੀਦਾ ਜੀ ਤੇ ਮੇਰਾ ਇਨਸਾਫ ਮਿਲਣਾ ਚਾਹੀਦਾ। ਮੇਰੀ ਮਿਸਿਜ਼ ਨੂੰ ਪਏ ਆ ਉਹ ਜੀ, ਉਹਨਾਂ ਨੂੰ ਉਸੇ ਤਰ੍ਹਾਂ ਦਾ ਹੀ ਇਨਸਾਫ ਮਿਲੇ, ਜਿਸ ਤਰ੍ਹਾਂ ਮੇਰੇ ਨਾਲ ਹੋਈ ਉਸੇ ਤਰ੍ਹਾਂ ਉਹਨਾਂ ਨੂੰ ਹੋਣੀ ਚਾਹੀਦੀ ਜੀ।
ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਜੀ ਸੁਖਵੀਰ ਕੌਰ।
ਕਿਹੜਾ ਪਿੰਡ ਹੈ?
ਮਧੀਰ ਜੀ।
ਅੱਛਾ, ਕੀ ਰੌਲਾ ਹੋਇਆ ਤੁਹਾਡਾ?
ਸਾਡਾ ਜੀ ਕੋਈ ਰੌਲਾ ਨਹੀਂ ਗਾ, ਅਸੀਂ ਤਾਂ ਜੀ ਧਾਰਾਂ ਕੱਢਣ ਗਏ ਸੀਗੇ, ਮੈਂ ਤੇ ਮੇਰਾ ਬੇਟਾ।
ਹੂੰ।
ਤੇ ਇਹ ਨਾ ਜੀ ਸਾਨੂੰ ਦੇਖ ਕੇ ਵੀ ਮੈਂ ਬਾਹਰ ਖੋਲ੍ਹਿਆ, ਇਹ ਦੇਖ ਕੇ ਸਾਨੂੰ ਬਾਹਰ ਚ ਆ ਗਏ, ਇਹ ਸਾਨੂੰ ਬਾ ਗਾਲਾਂ ਕੱਢਣ ਲੱਗ ਗਏ।
ਕੌਣ ਗਾਲਾਂ ਕੱਢਣ ਲੱਗ ਗਏ ਤੁਹਾਨੂੰ?
ਮਨਪ੍ਰੀਤ ਕੀ।
ਅੱਛਾ।
ਮਨਪ੍ਰੀਤ, ਮਨਪ੍ਰੀਤ ਦੀ ਵਾਈਫ, ਮਨਪ੍ਰੀਤ ਦਾ ਮੁੰਡਾ ਲਵਪ੍ਰੀਤ, ਮਨਪ੍ਰੀਤ ਦਾ ਡੈਡੀ ਸਰਜੀਤ ਸਿੰਘ।
ਅੱਛਾ, ਹੋਰ ਕੌਣ ਸੀਗਾ?
ਤੇ ਉੱਥੇ ਇੱਕ ਗੁਰਸੇਵਕ ਸਿੰਘ ਸੀਗਾ, ਉਹਨੇ ਫੋਨ ਲਾ ਕੇ ਮਨਪ੍ਰੀਤ ਨੂੰ ਸੱਦਿਆ, ਕਹਿੰਦੇ ਆ ਜਾ ਤੇ ਇਹ ਵਾੜੇ 'ਚ ਆ ਗਈ ਤੇ ਆ ਜਾ, ਇਹਦੇ ਨਾਲ ਆਪਾਂ ਕੁੱਟਮਾਰ ਕਰਾਂਗੇ।
ਹੂੰ।
ਮੈਂ ਆਪਦੇ ਹਸਬੈਂਡ ਨੂੰ ਫੋਨ ਲਾਤਾ, ਮੈਂ ਉਹਨਾਂ ਨੂੰ ਆਖਿਆ ਨਾ ਮੈਨੂੰ ਐਂ ਸ਼ੱਕ ਲੱਗਦਾ ਵੀ ਇਹ ਕੋਈ ਕੁੱਟਮਾਰ ਨਾ ਕਰ ਦੇਣ ਸਾਡੇ ਨਾਲ, ਤੁਸੀਂ ਜਲਦੀ ਆ ਜਾਓ। ਉਹਨਾਂ ਨੇ ਕਿਹਾ ਵੀ ਮੈਂ ਜਲਦੀ ਤੁਹਾਡੇ ਕੋਲੇ ਆ ਜਾਂਦਾ ਗਾ। ਜਦੋਂ ਨੂੰ ਉਹ ਆਏ ਤੇ ਉਦੋਂ ਨੂੰ ਇਹ ਛੇ ਜਾਣੇ ਸਾਡੇ ਘਰੇ ਵੜ ਗਏ।
ਅੱਛਾ।
ਦੋ ਅਣਪਛਾਤੇ ਬੰਦੇ ਸੀਗੇ। ਇਹਨਾਂ ਨੇ ਮੇਰੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ, ਮੇਰੇ ਸਾਰੇ ਪਿੰਡੇ ਦੇ ਵਿੱਚ ਨੀਲੀਆਂ ਲਾਸ਼ਾਂ ਪਾ ਦਿੱਤੀਆਂ ਇਹਨਾਂ ਨੇ।
ਕੋਈ ਪੁਲਿਸ ਕਾਰਵਾਈ ਹੋਈ?
ਪੁਲਿਸ ਕਾਰਵਾਈ ਕੋਈ ਨਹੀਂ ਹੋਈ ਜੀ। ਇਹਨਾਂ ਨੇ ਮੇਰੇ ਕੱਪੜੇ ਤੱਕ ਵੀ ਪਾੜ ਤੇ, ਮੇਰੇ ਬੱਚੇ ਨੂੰ ਚੱਕ ਲਿਆ ਇਹਨਾਂ ਨੇ।
ਹੁਣ ਕੀ ਮੰਗ ਕਰਦੇ ਹੋ?
ਮੇਰੇ ਬੱਚੇ ਨੂੰ ਚੱਕ ਲਿਆ। ਮੈਂ ਆਪਦੇ ਬੱਚੇ ਨੂੰ ਬਚਾਉਣ ਵਾਸਤੇ ਅੱਗੇ ਗਈ ਤਾਂ ਮੈਨੂੰ ਵੀ ਇਹਨਾਂ ਨੇ ਬਹੁਤ ਜ਼ਿਆਦਾ ਕੁੱਟਿਆ। ਮੇਰੇ ਹਸਬੈਂਡ ਨੇ ਮੈਨੂੰ ਬਚਾਉਣ ਵਾਸਤੇ ਆਪ ਅੱਗੇ ਆਏ ਤਾਂ ਉਹਨਾਂ ਦੇ ਇਹਨਾਂ ਨੇ ਉਹ ਗੰਡਾਸੀ, ਪਤਾ ਨਹੀਂ ਕੀ ਤੇਜ਼ ਹਥਿਆਰ ਸੀਗਾ ਉਹਨਾਂ ਕੋਲੇ, ਉਹ ਮਾਰਿਆ ਉਹਨਾਂ ਨੇ ਉਹਦੇ ਸਿਰ ਵਿੱਚ।
ਕੋਈ ਥਾਣੇ ਕਾਰਵਾਈ ਕੀਤੀ?
ਥਾਣੇ ਕੋਈ ਕਾਰਵਾਈ ਨਹੀਂ ਹੋਈ ਜੀ।
ਹੁਣ ਕੀ ਮੰਗ ਕਰਦੇ ਹੋ?
ਥਾਣੇ ਵਾਲੇ ਵੀ ਜੀ ਸਾਨੂੰ ਪੁੱਠਾ ਸਿੱਧਾ ਬੋਲਦੇ ਜਦੋਂ ਅਸੀਂ ਦਰਖਾਸਤ ਲੈ ਕੇ ਜਾਂਦੇ ਹਾਂ। ਹੁਣ ਅਸੀਂ ਇਹ ਮੰਗ ਕਰਦੇ ਹਾਂ ਜੀ ਵੀ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ।
ਕੀ ਬੋਲੇ ਤੁਹਾਨੂੰ?
ਹਾਂਜੀ ਬਈ, ਤੜਕੇ ਸਰਪੰਚ ਦਾ ਫੋਨ ਆਇਆ ਸੀ, ਕਹਿੰਦਾ ਕਿ ਗਾਲਾਂ ਕੱਢੀਆਂ ਤੇ ਆਹ ਵੇਖੋ ਸਿਰ ਪਾੜਤਾ ਬਾਈ ਜੀ ਮੇਰਾ, ਤੇ ਆਹ ਵੇਖੋ ਸਮਾਨ ਵੀ ਭੰਨਿਆ ਪਿਆ ਮੇਰਾ, ਉਹ ਮੋਟਰਸਾਈਕਲ ਪਿਆ ਮੇਰਾ ਗਲੀ ਦੇ ਵਿੱਚ ਆਹ ਪਿਆ। ਸਾਰੇ ਪਟਵਾਰੀ ਵੜ ਗਏ ਘਰੇ, ਮੇਰੇ ਘਰ ਦੀ ਦੇ ਵੀ ਕੱਪੜੇ ਕੁਪੜੇ ਪਾੜਤੇ ਬਾਈ ਜੀ। ਇਹਨਾਂ ਦੇ ਬੁੜੀਆਂ ਬੰਦੇ ਸਾਰੇ ਇਕੱਠੇ ਹੋ ਕੇ ਪੈ ਗਏ ਸੀਗੇ। ਕੋਈ ਚੱਕਰ ਨਹੀਂ, ਮੈਨੂੰ ਕੋਈ ਡਰ ਨਹੀਂ ਗਿਆ ਯਾਰ, ਮੈਂ ਗੱਲ ਨਹੀਂ ਮੰਨਦਾ, ਪਰ ਸਰਪੰਚ ਇਹ ਗੱਲ ਕਹਿੰਦਾ ਸੀ ਵੀ ਮੈਨੂੰ ਤੂੰ ਤੜਕੇ ਐਂ ਬੋਲਿਆ, ਉਹ ਬੋਲਿਆ, ਜਿਹੜਾ ਕੁਛ ਕਰਨਾ ਕਰ ਲਈ, ਸੌ ਕੁਛ ਬੋਲੇ ਬਈ।